ਸਿਕੰਦਰ ਮਾਡਲ ਆ ਗਿਆ ਬਾਈ।
ਠੀਕ ਆ ਬਾਈ।
ਵੱਡਾ ਬੰਪਰ ਲੱਗਿਆ।
ਠੀਕ ਆ ਬਾਈ।
ਟਰੈਕਟਰ ਵਿਖਾ ਦੇ, ਕਿਤੋਂ ਖੁੱਲਿਆ ਨਹੀਂ ਬਾਈ, ਕਲੱਚ ਜੋੜ ਵੀ ਨਾਲ ਦਾ, ਆਲ ਓਰੀਜਨਲ ਟਰੈਕਟਰ ਹੈ।
ਠੀਕ ਹੈ, ਠੀਕ ਹੈ ਬਾਈ। ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵਧੀਆ। ਆਜੋ ਤੁਹਾਨੂੰ ਬਾਈ ਕਾਲੇ ਬਰਕੰਦੀ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੈ ਬਾਈ?
ਵਧੀਆ ਜੀ ਵਧੀਆ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਵਧੀਆ ਵੈਸੇ ਬਾਈ, ਸਰਾਧ ਚੜ ਗਿਆ ਪਹਿਲਾ ਸਰਾਧ ਅੱਜ।
ਠੀਕ ਠੀਕ ਆ ਬਾਈ।
ਹਾਂ, ਉਹਦੇ ਕਰਕੇ ਥੋੜਾ ਜਿਹਾ ਹੈ, ਪਰ ਊਂ ਵਧੀਆ ਵੀ ਚੱਲੀ ਜਾਂਦਾ ਕੰਮ।
ਅੱਛਾ, ਠੀਕ ਹੈ ਵੀਰੇ, ਕਰੀਏ ਸਟਾਰਟ ਬਾਈ।
ਹਾਂਜੀ ਹਾਂਜੀ।
ਸੋਨਾਲੀਕਾ ਦੋ ਹਜ਼ਾਰ ਗਿਆਰਾਂ ਮਾਡਲ, ਡਿਮਾਂਡ ਹੈਗੀ ਆ ਬਾਈ ਜੀ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ, ਸੱਤ ਸੌ ਪੰਜਾਹ ਵਾਲਾ।
ਦੋ ਹਜ਼ਾਰ ਗਿਆਰਾਂ ਮਾਡਲ ਆ ਬਾਈ। ਹਾਂ ਹਾਂਜੀ।
ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਬਾਈ ਸਾਰਾ ਟਰੈਕਟਰ ਆਲ ਓਵਰ ਥੱਲੋਂ ਸਾਰਾ ਓਰੀਜਨਲ ਹੈ, ਸ਼ੋਅ ਦੀ ਮਾੜੀ ਮੋਟੀ ਟਚਿੰਗ ਜੀ ਹੈਗੀ ਹੈ।
ਠੀਕ ਆ, ਠੀਕ ਆ ਬਾਈ। ਇੰਜਨ ਤਾਂ ਨਹੀਂ ਵੱਜੀ ਬਾਈ ਪਵਾਰ?
ਜਮਾਂ ਹੀ ਨਹੀਂ ਬਾਈ ਯਾਰ, ਮਤਲਬ ਹੀ ਨਹੀਂ ਪੈਦਾ ਹੁੰਦਾ।
ਠੀਕ ਆ ਬਾਈ।
ਜਿਹੜੀ ਗੱਲ ਕਹਿ ਯਾਰ ਉਹਦੇ ਚ ਸੱਚ ਹੀ ਨਿਕਲੂਗਾ। ਜੇ ਤੈਨੂੰ ਆਖਿਆ ਵੀ ਸ਼ੋਅ ਤੇ ਮਾੜੀ ਮੋਟੀ ਟਚਿੰਗ ਹੈਗੀ ਹੈ ਤੇ ਹੈਗੀ ਹੈ।
ਹਾਂਜੀ ਹਾਂਜੀ ਬਾਈ, ਠੀਕ ਆ ਬਾਈ। ਟਾਇਰਾਂ ਦੀ ਗੱਲ ਕਰੀਏ ਆਪਾਂ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਇਹਦੇ ਬਾਈ ਪਚੱਤਰ ਪੈਸੇ ਮਗਰਲੇ ਆ, ਅਗਲੇ ਨਵੇਂ ਵਰਗੇ ਹੀ ਆ।
ਠੀਕ ਆ ਬਾਈ। ਜੇ ਬਾਈ ਰਿਮ ਰਿਮ ਓਰੀਜਨਲ ਆ ਬਾਈ ਇਹਦੇ?
ਰਿਮ ਓਰੀਜਨਲ ਆ ਬਾਈ।
ਠੀਕ ਆ ਬਾਈ। ਡਬਲ ਡਿਸਟ੍ਰੀਬਿਊਟਰ ਜੀ ਆਉਂਦਾ ਨਾ ਬਾਈ ਇਹ?
ਇਹ ਡਬਲ ਚ ਨਹੀਂ ਆਉਂਦਾ, ਡਿਸਟ੍ਰੀਬਿਊਟਰ ਅੱਡ ਲੱਗਿਆ ਹੁੰਦਾ, ਹੁੰਦਾ ਸਿੰਗਲ ਆ।
ਠੀਕ ਆ ਬਾਈ।
ਇਹ ਸੋਲਾਂ ਮਾਡਲ ਚ ਡਬਲ ਡਿਸਟ੍ਰੀਬਿਊਟਰ ਆਏ ਸੀ, ਉਹ ਪਿੱਛੇ ਆਏ ਸੀ।
ਠੀਕ ਆ ਭਰਾ।
ਇਹਦੇ ਇਕੱਲੇ ਸਿੰਗਲ ਲੱਗਿਆ ਹੁੰਦਾ, ਉਹ ਲੀਵਰ ਜਿਹੜਾ ਦਿੱਤਾ ਹੋਇਆ ਉਸ ਡਿਸਟ੍ਰੀਬਿਊਟਰ ਦਾ ਹੀ ਹੈ, ਪਰ ਇਹਦੇ ਸਿੰਗਲ ਡਿਸਟ੍ਰੀਬਿਊਟਰ ਆਉਂਦਾ ਇਹਨਾਂ 'ਚ।
ਹਾਂਜੀ ਬਾਈ। ਠੀਕ ਆ ਬਾਈ। ਠੀਕ ਆ ਬਾਈ।
ਉਹ ਕਹਿਣ ਨੂੰ ਲੋਕ ਕਹਿ ਕੇ ਡਬਲ ਵੇਚੀ ਜਾਂਦੇ, ਪਰ ਆਉਂਦਾ ਸਿੰਗਲ ਆ, ਸਿੰਗਲ ਹੀ, ਸਿੰਗਲ ਡਿਸਟ੍ਰੀਬਿਊਟਰ ਹੁੰਦਾ ਇਹ।
ਸਹੀ ਮੈਨੇ ਸਿੰਗਲ ਆ ਜੀ। ਠੀਕ ਆ ਬਾਈ, ਠੀਕ ਹੈ।
ਹਾਂ, ਇਹ ਸੋਲਾਂ ਚ ਆਏ ਸੀ ਡਬਲ ਡਿਸਟ੍ਰੀਬਿਊਟਰ, ਉਹਦੇ ਇੱਥੇ ਡਿਸਟ੍ਰੀਬਿਊਟਰ ਲੱਗਿਆ ਆ ਗਿਆ ਸੀ ਪਲੇਟ ਤੇ, ਇੱਥੇ ਲੀਵਰ ਆਇਆ ਸੀ।
ਠੀਕ ਆ ਬਾਈ।
ਆਪਾਂ ਤੈਨੂੰ ਵਿਖਾ ਦਿੰਦੇ, ਇਧਰ ਲੱਗਿਆ ਅਠਾਰਾਂ ਮਾਡਲ ਦੇ।
ਠੀਕ ਆ ਬਾਈ। ਇਹ ਬਾਈ ਕਿੰਨੇ ਹਾਰਸ ਪਾਵਰ ਚ ਆਉਂਦਾ ਇਹ?
ਇਹ ਪਚਵੰਜਾ ਕੈਟਾਗਰੀ ਵਾਲਾ ਟਰੈਕਟਰ ਆ ਬਾਈ।
ਠੀਕ ਆ ਬਾਈ।
ਹਾਂਜੀ।
ਤੇ ਡਿਮਾਂਡ ਆਪਾਂ ਇਹਦੀ ਰੱਖਦੇ ਆ ਬਾਈ, ਆਪਾਂ ਇਹਦੀ
ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ, ਇਹ
ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕਾ ਛੱਡ ਦਿਆਂਗੇ ਬਾਈ ਆਪਾਂ ਜਾਇਜ਼ ਆ ਰੇਟ?
ਤਿੰਨ ਲੱਖ ਸੱਠ ਹਜ਼ਾਰ ਦਾ ਦੇ ਦਾਂਗੇ ਬਾਈ। ਜੇ ਕੋਈ ਵੀਡੀਓ ਵੇਖ ਕੇ ਸ਼ੇਅਰ ਕਰਕੇ ਆ ਜਾਊਗਾ, ਪੰਜ ਹਜ਼ਾਰ ਹੋਰ ਛੋਟ ਕਰ ਦਾਂਗੇ।
ਜੇ ਕੋਈ ਆਪਣੇ। ਠੀਕ ਆ ਬਾਈ। ਇਹ ਨੰਬਰ ਕਿਹੜਾ ਬਾਈ ਇਹ?
ਪੰਜਾਬ ਨੰਬਰ ਹੈ ਪੀ ਬੀ ਜ਼ੀਰੋ ਛੇ ਕਿਊ ਚੁਰਾਸੀ ਸਤਾਸੀ, ਕੈਸ਼ ਦਾ ਟਰੈਕਟਰ ਆ, ਆਈਡੀ ਪ੍ਰੂਫ ਸਾਰਾ ਕੁਝ ਮਿਲ ਜੂਗਾ ਬੰਦੇ ਨੂੰ।
ਠੀਕ ਆ ਬਾਈ। ਠੀਕ ਆ ਬਾਈ, ਠੀਕ।
ਉਸ ਤੋਂ ਬਾਅਦ ਆਪਣੇ ਕੋਲ ਅਠਾਰਾਂ ਮਾਡਲ ਆ ਗਿਆ ਸੱਤ ਸੌ ਪੰਜਾਹ, ਇਹ ਸਿਕੰਦਰ ਮਾਡਲ ਆ ਗਿਆ ਬਾਈ।
ਅਠਾਰਾਂ ਮਾਡਲ ਸੋਨਾਲੀਕਾ ਸੱਤ ਸੌ ਪੰਜਾਹ ਵਾਲਾ। ਠੀਕ ਆ ਬਾਈ।
ਵੱਡਾ ਬੰਪਰ ਲੱਗਿਆ।
ਠੀਕ ਆ ਬਾਈ।
ਟਰੈਕਟਰ ਵਿਖਾ ਦੇ, ਕਿਤੋਂ ਖੁੱਲਿਆ ਨਹੀਂ ਬਾਈ, ਕਲੱਚ ਜੋੜ ਵੀ ਨਾਲ ਦਾ, ਆਲ ਓਰੀਜਨਲ ਟਰੈਕਟਰ ਹੈ।
ਠੀਕ ਹੈ। ਠੀਕ ਆ ਬਾਈ।
ਇਹਦੇ ਨਾਲ ਦੇ ਟਾਇਰ ਹੈਗੇ ਟਰੈਕਟਰ ਦੇ ਪਚੱਤਰ ਤੋਂ ਅੱਸੀ ਪੈਸੇ।
ਠੀਕ ਆ ਬਾਈ।
ਇਹ ਸਤਾਰਾਂ ਸੌ ਕੁਛ ਘੰਟੇ ਚੱਲਿਆ ਹੋਇਆ।
ਦਿਖਾ ਦਈਏ ਮੀਟਰ ਬਾਈ?
ਮੀਟਰ ਨਾ ਇਹਦੇ ਯਾਰ ਉਹ ਕੱਲ ਧੋਤਾ, ਇਹ ਪਾਣੀ ਪੈ ਗਿਆ ਤੇ ਉਹ ਚੱਲਦੀ ਨਹੀਂ ਸਕਰੀਨ ਇਹਦੀ।
ਬਸ ਠੀਕ ਆ ਬਾਈ, ਜਿਹੜੀ ਗੱਲ ਕਹਿ ਤੀ ਆ ਉਸ ਆਪਾਂ ਕਹਿ ਤੀ ਆ।
ਹਾਂ, ਉਹ ਚੈੱਕ ਕਰਾ ਲੈਣੀ ਯਾਰ।
ਹਾਂ ਹਾਂ ਬਾਈ।
ਉਹ ਡਿਸਟ੍ਰੀਬਿਊਟਰ, ਇਹ ਡਬਲ ਡਿਸਟ੍ਰੀਬਿਊਟਰ ਹੈ।
ਠੀਕ ਹੈ ਬਾਈ।
ਆਪਾਂ ਉਸ ਗੱਲ ਕੀਤੀ ਸੀ ਨਾ, ਉਹ ਸਿੰਗਲ ਹੈ, ਇਹ ਡਬਲ ਡਿਸਟ੍ਰੀਬਿਊਟਰ।
ਹਾਂਜੀ ਹਾਂਜੀ ਬਾਈ।
ਇਹਦਾ ਲੀਵਰ ਆ ਗਿਆ ਨਾ, ਦੋ ਆ ਗਈਆਂ ਚੁਟਕਣੀਆਂ ਜੀਆਂ ਪਾਈਪਾਂ ਲਾਉਣ ਨੂੰ।
ਠੀਕ ਹੈ ਬਾਈ, ਠੀਕ ਠੀਕ ਹੈ ਬਾਈ।
ਪੰਜਾਬ ਨੰਬਰ ਇਹ ਹੈ, ਇਹ ਵੀ ਕੈਸ਼ ਦਾ ਟਰੈਕਟਰ ਹੈ, ਫਸਟ ਓਨਰ, ਫਸਟ ਓਨਰ ਉਹ ਹੈ, ਫਸਟ ਓਨਰ ਹੀ ਇਹ।
ਠੀਕ ਹੈ ਬਾਈ।
ਆਲ ਓਵਰ ਓਰੀਜਨਲ ਹੈ।
ਠੀਕ ਹੈ ਬਾਈ।
ਰੰਗ ਪੇਂਟ ਦੀ ਆਪਣੀ ਜ਼ਿੰਮੇਵਾਰੀ ਹੋਊਗੀ ਪੂਰੀ, ਕਿਤੋਂ ਮਰਜ਼ੀ ਚੈੱਕ ਕਰਾ ਲੈਣ।
ਠੀਕ ਹੈ ਬਾਈ।
ਕੱਲਾ ਬੰਪਰ ਰੰਗ ਹੋਇਆ।
ਠੀਕ ਹੈ ਬਾਈ, ਬਾਕੀ ਸਾਰਾ ਟਰੈਕਟਰ ਆਲ ਓਵਰ ਓਰੀਜਨਲ ਆ।
ਹਾਂ।
ਠੀਕ ਹੈ ਬਾਈ, ਨੰਬਰ ਇਹ ਵੀ ਪੰਜਾਬ ਆ ਬਾਈ।
ਪੰਜਾਬ ਬਾਈ ਅੱਗੇ ਲਿਖਿਆ ਹੁੰਦਾ ਆਪਣਾ ਨੰਬਰ।
ਹਾਂਜੀ ਬਾਈ। ਇਹਦੀ ਐਨਓਸੀ ਮਿਲ ਜੂ ਬਾਈ, ਜੇ ਕਿਸੇ ਨੂੰ ਹਰਿਆਣੇ ਵਾਲੇ ਬੰਦੇ ਨੂੰ ਚਾਹੀਦੀ ਹੋਈ?
ਮੈਂ ਕਢਵਾ ਦਾਂਗੇ ਬਾਈ।
ਠੀਕ ਹੈ ਬਾਈ। ਉਹ ਆਪਾਂ ਨਾ ਵੀ ਕਰਾ ਕੇ ਦੇ ਦਿੰਦੇ ਟਰੈਕਟਰ ਬਾਈ, ਜੇ ਕਿਸੇ ਨੇ ਕਹੇ ਵੀ ਨਾ ਕਰਾ ਕੇ ਲੈਣਾ
ਬਾਈ ਆਹ ਨਾ ਆਪਾਂ ਕਰਵਾ ਦਾਂ ਜਾਂ ਨਾ ਇਹਦਾ ਖਰਚਾ ਦੇ ਦੇ, ਬੀਮਾ ਬੀਮਾ ਲੱਗਦਾ ਹੀ ਲੱਗਦਾ ਬਾਈ।
ਨਾ ਦਾ ਖਰਚ। ਠੀਕ ਹੈ ਬਾਈ।
ਉਹ ਅਗਲੇ ਦਾ ਲੱਗਣਾ ਬੀਮਾ ਤੇ ਨਾ ਕਰਾਈ ਕਾਪੀ ਅਗਲੇ ਦੇ ਘਰੇ ਨਾ ਹੋ ਕੇ ਜਾਵੜੂ।
ਠੀਕ ਹੈ ਬਾਈ। ਠੀਕ ਹੈ ਬਾਈ, ਉਹ ਕਿੰਨਾ?
ਉਹ ਖਰਚਾ ਮਾਲਕ ਦਾ ਜਿਹੜਾ ਲਊਗਾ।
ਹਾਂ ਬਾਈ, ਉਹ ਕਿੰਨਾ ਖਰਚਾ ਹੋ ਜਾਂਦਾ ਉਹ?
ਉਹ ਬਈ ਯਾਰ ਜੇ ਨਾ ਕਰਾਵਾਂਗੇ ਪੰਜ ਹਜ਼ਾਰ ਰੁਪਇਆ ਲੱਗਦਾ ਸਣੇ ਬੀਮਾ।
ਠੀਕ ਹੈ ਬਾਈ। ਠੀਕ ਹੈ ਬਾਈ। ਡਿਮਾਂਡ ਤਾਂ ਇਹਦੀ ਰੱਖਦੇ ਆ ਬਾਈ ਆਪਾਂ ਇਹਦੀ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕਾ ਛੱਡਦਾ ਕੋਈ ਜਾਇਜ਼ ਆ ਮਤਲਬ?
ਹਾਂਜੀ, ਇਹ ਪੰਜ ਵੀਹ ਦਾ ਦੇ ਦੇਗੇ ਬਾਈ ਯਾਰ, ਤਾਂ ਪੰਦਰਾਂ ਦਾ ਦੇ ਦੂੰਗਾ, ਇਹ ਤੋਂ ਬਾਅਦ ਨਾ ਬੋਲੀ।
ਜੇ ਕੋਈ ਭਰਾ ਆਪਣੀ। ਠੀਕ ਹੈ ਯਾਰ।
ਪੰਦਰਾਂ ਦਾ ਦੇ ਦੂੰਗਾ।
ਇਹ ਤੋਂ ਬਾਅਦ ਸਵਰਾਜ ਸੱਤ ਸੌ ਚੁਤਾਲੀ ਆ ਗਿਆ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਬਾਈ।
ਦੋ ਹਜ਼ਾਰ ਪੰਦਰਾਂ ਮਾਡਲ ਆ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ।
ਇਹ ਚੌਂਕੜਾ ਹੀ ਨਵਾਂ ਹੈ ਟਰੈਕਟਰ ਦਾ, ਗੁੱਡਈਅਰ ਦਾ ਨਾਗਣਾ।
ਠੀਕ ਹੈ ਬਾਈ। ਬਿੱਲ ਮਿਲ ਜੂ ਨਾ ਬਾਈ ਫਿਰ ਤਾਂ?
ਬਿੱਲ ਮਿਲ ਜੂ ਬਾਈ।
ਜੇ ਬਾਈ ਆਪਾਂ ਕੰਡੀਸ਼ਨ ਦੀ ਗੱਲ ਕਰੀਏ ਟਰੈਕਟਰ ਦੀ?
ਇਹਦੀ ਮਾੜੀ ਮੋਟੀ ਟਚਿੰਗ ਜਿਵੇਂ ਅਗਲੇ ਹਿੱਸੇ ਦੀ ਹੋ ਗਈ।
ਠੀਕ ਹੈ ਬਾਈ।
ਠੀਕ ਹੈ, ਬੰਪਰ ਰੰਗ ਕਰਾਇਆ ਜਿਵੇਂ।
ਹਾਂਜੀ ਬਾਈ।
ਠੀਕ ਹੈ, ਬਾਕੀ ਥੱਲੋਂ ਟਚਿੰਗ ਹੈ ਨਹੀਂ ਇੰਨੀ ਟਰੈਕਟਰ ਦੀ।
ਠੀਕ ਹੈ ਵੀਰੇ।
ਅਗਲਾ ਹਿੱਸਾ ਆਪਾਂ ਤੁਹਾਨੂੰ ਦੱਸ ਹੀ ਦਿੱਤਾ।
ਹਾਂਜੀ ਬਾਈ।
ਜਾਂ ਮਾੜੀ ਮੋਟੀ ਕਿਤੇ ਰਿਮ ਦੀ ਕੰਨੀ ਕੁੰਨੀ ਕਰਾਈ ਆਪਾਂ।
ਠੀਕ ਹੈ ਬਾਈ। ਇਹ ਵੀ ਡਬਲ ਡਿਸਟ੍ਰੀਬਿਊਟਰ ਹੁੰਦਾ ਹੈ ਬਾਈ।
ਹਾਂ, ਜਾਂ ਆਪਾਂ ਸਟੈਪਲਾਈਜ਼ਰ ਜੇ ਕਰਾਏ ਸੀ, ਇਹ ਜੰਗਾਲ ਦੀ ਬਾਹਲੀ ਸੀ ਇਹਨਾਂ ਤੇ।
ਠੀਕ ਹੈ ਬਾਈ।
ਆਹ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਇਹ ਕਰਾਈਆਂ ਦੋਵੇਂ।
ਹਾਂਜੀ ਹਾਂਜੀ ਬਾਈ। ਠੀਕ ਹੈ ਬਾਈ।
ਹਾਂ, ਮਗਰਾੜ ਜੈਨੂੰ ਆਣਾ।
ਠੀਕ ਹੈ ਬਾਈ।
ਜਿੰਨੇ ਮਾੜੀ ਮੋਟੀ ਝਰੀਟ ਚੱਪਾ ਆ, ਓਰੀਜਨਲ ਦਾ ਹੀ ਵੱਜਿਆ ਪਿਆ।
ਠੀਕ ਹੈ ਬਾਈ।
ਹੂੰ ਇਹ ਵੀ double distributor, full top model ਹੈ।
ਠੀਕ ਹੈ ਬਾਈ।
ਪਾਵਰ ਸਟੀਅਰਿੰਗ ਹੈ, ਡਬਲ ਕਲੱਚ ਹੈ, ਰਿਵਰਸ ਪੀਟੀਓ ਹੈ, ਆਇਲ ਬ੍ਰੇਕ ਹੈ, ਡਬਲ ਡਿਸਟ੍ਰੀਬਿਊਟਰ।
ਠੀਕ ਹੈ ਬਾਈ।
ਹਾਂ, ਇਹ ਰਿਵਰਸ ਪੀਟੀਓ ਚ ਆਉਂਦਾ ਟਰੈਕਟਰ।
ਠੀਕ ਹੈ ਬਾਈ। ਡਿਮਾਂਡ ਤਾਂ ਇਹਦੀ ਰੱਖਦੇ ਸੀ ਆਪਾਂ ਬਾਈ ਚਾਰ ਅੱਸੀ।
ਚਾਰ ਅੱਸੀ।
ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਤੇਰਾ ਪੰਜ ਹਜ਼ਾਰ ਪਾ ਗਏ ਵਿੱਚ।
ਦੇਖ ਲੈ, ਪਹਿਲਾਂ ਪਾਈ ਲੈ ਯਾਰ।
ਇਹ ਦੇ ਦਾਂਗੇ ਆਪਾਂ ਚਾਰ ਪਚਵੰਜਾ ਦਾ ਬਾਈ।
ਅੱਛਾ, ਐਂ ਕਰੇਗਾ ਯਾਰ, ਥੋੜਾ ਹੰਬਲਾ ਹੋਰ ਮਾਰ ਇੱਥੇ ਯਾਰ।
ਇਹਦੇ ਚ ਪੰਜ ਨਹੀਂ, ਆਪਾਂ ਦਸ ਡਿਸਕਾਊਂਟ ਕਰਦੇ। ਲਾਸਟ ਟਰੈਕਟਰ ਆਪਣਾ ਇਹ, ਫਿਰ ਮੈਂ ਦੱਸ ਦਿੰਦਾ।
ਹਾਂ ਬਾਈ।
ਇਹ ਚਾਰ ਲੱਖ ਪੰਤਾਲੀ ਹਜ਼ਾਰ ਦਾ ਨੈਟ ਫਿੱਟ ਦੇ ਦਾਂਗੇ।
ਠੀਕ ਹੈ ਬਾਈ।
ਤੂੰ ਪੰਜ ਕਿਹਾ, ਮੈਂ ਦਸ ਕਰਦਾ।
ਠੀਕ ਹੈ ਬਾਈ।
ਇਹ ਵੀ ਤੇਰਾ ਮਾਨ ਤਾਣ ਆ। ਉਹ ਟਰੈਕਟਰ ਦਾ ਨਿਕਲ ਨੁਕਲ ਉਵੇਂ ਪਿਆ ਨਟਾਂ ਦਾ, ਚੈੱਕ ਕਰਾ ਲਾ।
ਠੀਕ ਹੈ ਬਾਈ। ਠੀਕ ਹੈ ਬਾਈ।
ਪੰਦਰਾਂ ਮਾਡਲ ਹੈ, ਪੰਦਰਾਂ ਦਾ ਹੀ ਮਾਰਕ ਹੈ, ਪੰਦਰਾਂ ਦੀ ਹੋਈ ਕਾਪੀ ਹੈ।
ਠੀਕ ਹੈ ਬਾਈ।
ਹਾਂ ਹਾਂ ਟਰੈਕਟਰ ਦਾ ਇੰਜਨ ਵਿੰਜਨ ਸਾਰਾ ਕੁਝ ਚੈੱਕ ਕਰਾ ਦੇ। ਸੀਲਡ ਪਿਆ ਇੰਜਨ ਸਾਰਾ।
ਠੀਕ ਹੈ ਭਰਾ।
ਇਹ ਨੰਬਰ ਬਾਈ ਪੰਜਾਬ ਇਹ ਵੀ ਨੰਬਰ।
ਪੰਜਾਬ ਨੰਬਰ ਆ, ਫਸਟ ਓਨਰ ਆ। ਆਪਣੇ ਟਰੈਕਟਰ ਜਿੰਨੇ ਖੜੇ ਆ ਫਸਟ ਓਨਰ।
ਠੀਕ ਹੈ। ਠੀਕ ਹੈ।
ਛੱਤੀ ਤੀਹ ਵੇਚਤਾ ਆਪਾਂ।
ਹਾਂਜੀ ਬਾਈ।
ਛੱਤੀ ਤੀਹ ਵੀ ਫਸਟ ਓਨਰ ਸੀ, ਹੁਣੇ ਸੌਦਾ ਹੋਇਆ ਉਹਦਾ।
ਠੀਕ ਹੈ। ਠੀਕ ਹੈ, ਇਹਦੀ ਐਨਓਸੀ ਦੇ ਦਵਾ ਦਾਂਗੇ ਆਪਾਂ ਬਾਈ।
ਅਗਲੇ ਦਾ ਖਰਚਾ ਲੱਗੂਗਾ ਬਈ, ਆਪਾਂ ਪੰਜਾਬ 'ਚ ਹੀ ਵੇਚਦੇ ਆਂ। ਪੰਜਾਬ ਵਾਲਿਆਂ ਨੂੰ ਵੈਸੇ ਐਨਓਸੀ ਦੀ ਲੋੜ ਨਹੀਂ।
ਠੀਕ ਹੈ। ਹੂੰ।
ਜੇ ਹਰਿਆਣੇ ਜਾਂ ਰਾਜਸਥਾਨ 'ਚ ਅਗਲਾ ਲਿਜਾਂਦਾ ਤੇ ਉਹ ਐਨਓਸੀ ਦਾ ਖਰਚਾ ਲੱਗੂਗਾ, ਕਢਵਾ ਦਾਂਗੇ ਆਪਾਂ।
ਹਾਂਜੀ ਬਾਈ। ਠੀਕ ਹੈ ਬਾਈ, ਠੀਕ।
ਤੇ ਉਹਦੀ ਖੇਚਲ ਆਪਾਂ ਕਰ ਲਾਂਗੇ, ਖਰਚਾ ਅਗਲੇ ਦਾ ਲੱਗੂ।
ਹਾਂਜੀ ਹਾਂਜੀ ਬਾਈ।
ਹਾਂਜੀ।
ਜਿੰਨੇ ਬਾਈ ਆਪਾਂ ਟਰੈਕਟਰ ਦਿਖਾ ਦਈਏ, ਇਹਨਾਂ ਵਿੱਚੋਂ ਪੁਰਾਣਾ ਟਰੈਕਟਰ ਕੱਟ ਲਾਂਗੇ ਬਾਈ ਆਪਾਂ?
ਹਾਂਜੀ। ਪੁਰਾਣਾ ਟਰੈਕਟਰ ਬਾਈ ਯਾਰ ਹੁਣ ਬੰਦੇ ਆਏ ਸੀਗੇ, ਉਹ ਜਾਂ ਤਾਂ ਆਪਦੇ ਟਰੈਕਟਰ ਦਾ ਰੇਟ ਜਾਇਜ਼ ਕਰ ਲੈਣ ਤਾਂ ਕੱਟ ਲਾਂਗੇ।
ਹਾਂਜੀ ਬਾਈ। ਹਾਂਜੀ ਬਾਈ।
ਜੇ ਹੁਣ ਸਾਢੇ ਤਿੰਨ ਲੱਖ ਵਾਲੇ ਦਾ ਆਖਣ ਵੀ ਅਸੀਂ ਤਾਂ ਚਾਰ ਲੱਖ ਦਾ ਸਾਡਾ ਬਾਈ ਵਿਕਦਾ, ਫਿਰ ਬਾਈ ਤੁਸੀਂ ਆਪਦਾ ਸਾਈਡ ਤੇ ਵੇਚ ਲਓ, ਸਾਡੇ ਨਾਲ ਸਿੱਧਾ ਸੌਦਾ ਕਰ ਲਓ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂਜੀ ਬਾਈ। ਠੀਕ ਹੈ ਬਾਈ, ਪੇਮੈਂਟ ਵੀ ਦਸ ਕੁ ਦਿਨ ਲੇਟ ਦੇ ਦੇਣ ਭਰਾ ਦੀ ਨਾ।
ਪੇਮੈਂਟ ਦਾ ਕਰਾਰ ਕਰ ਲੈਣ ਵੀ ਅਸੀਂ ਹਫ਼ਤੇ ਨੂੰ ਦੇਵਾਂਗੇ, ਹਫ਼ਤੇ ਦਾ ਕਰਾਰ ਤਾਂ ਹੁੰਦਾ ਹੀ ਹੈ।
ਹਾਂਜੀ ਹਾਂਜੀ ਬਾਈ।
ਸਾਨੂੰ ਕਹਿ ਦੇਣਾ ਵੀ ਅਸੀਂ ਦਸਾਂ ਨੂੰ ਦੇਵਾਂਗੇ ਜਾਂ ਪੰਦਰਾਂ ਨੂੰ ਦੇਵਾਂਗੇ।
ਵੀ ਅਖੀਰ ਪੰਦਰਾਂ ਦਿਨ ਆਪਾਂ।
ਹਾਂ, ਅਖੀਰ ਪੰਦਰਾਂ ਦੇਣਾ।
ਠੀਕ ਹੈ ਬਾਈ।
ਜੇ ਕਿਸੇ ਨੇ ਲੋਨ ਕਰਵਾਉਣਾ ਹੈ, ਮੈਂ ਅੱਗੇ ਵੀ ਆਹਨਾ ਹੁੰਦਾ ਵੀ ਲੋਨ ਤਾਂ ਕਰਵਾਓ ਜੇ ਕਿਸ਼ਤਾਂ ਤਾਰੋਗੇ, ਕਮਾਈ ਕਰੋਗੇ ਤਾਂ ਕਰਵਾਓ।
ਹਾਂਜੀ ਬਾਈ। ਸਹੀ ਗੱਲ ਹੈ ਬਾਈ, ਸਹੀ ਗੱਲ।
ਐਵੇਂ ਕਿਸੇ ਦੀ ਫਾਹ ਚ ਆ ਕੇ ਟਰੈਕਟਰ ਨਾ ਲਓ ਵੀ ਅਸੀਂ ਚੱਲ ਲੋਨ ਕਰਾ ਲਾਂਗੇ, ਕਿਸ਼ਤਾਂ ਦਾ ਕੀ ਤਰੀ ਜਾਣਗੀਆਂ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਜੇ ਕੰਮ ਕਰਨਾ ਵੀਰੇ, ਮਿਹਨਤ ਕਰਨੀ ਹੈ, ਮਿਹਨਤ ਕਰੋ,
ਹਾਂਜੀ ਬਾਈ। ਹਾਂਜੀ ਬਾਈ।
ਲੋਨ ਕਰਵਾ ਲਓ, ਕੋਈ ਇਤਰਾਜ਼ ਨਹੀਂ।
ਹਾਂਜੀ ਬਾਈ।
ਜੇ ਆਪਾਂ ਘਰੇ ਬਹਿਣਾ ਛੱਡ ਕੇ ਅਸੀਂ ਤੇ ਟਰੈਕਟਰ ਤੇ ਲੋਨ ਕਰਾ ਕੇ ਫੇਰ ਨਾ ਕਰਾਓ।
ਹਾਂਜੀ ਬਾਈ।
ਆਪਾਂ ਦੋਨੋਂ ਦੋਵੇਂ ਇਹ ਰਾਇਆਂ ਦਿੰਨੇ ਆ ਵੀ ਫੇਰ ਲੋਨ ਨਾ ਕਰਾਓ, ਐਵੇਂ ਫਾਹਾ ਨਾ ਲਓ ਅੱਡੀਆਂ ਚੱਕ ਕੇ।
ਹਾਂਜੀ ਬਾਈ। ਸਹੀ ਗੱਲ ਹੈ ਬਾਈ, ਸਹੀ ਗੱਲ।
ਤਰੀਕ ਦੱਸ ਦਈਏ ਬਾਈ, ਅੱਜ ਤਰੀਕ ਹੈਗੀ ਆ ਦੋ ਅਠਾਰਾਂ, ਮਹੀਨਾ ਨੌਵਾਂ, ਦੋ ਹਜ਼ਾਰ ਚੌਵੀ, ਦਿਨ ਬੁੱਧਵਾਰ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
ਮੰਡੀ ਤਲਵੰਡੀ ਸਾਬੋ ਦੀ ਹੈ।
ਹਾਂਜੀ ਬਾਈ।
ਜੇ ਕਿਸੇ ਨੇ ਲੈਣਾ ਵੀਰੇ, ਤਲਵੰਡੀ ਸਾਬੋ ਆ ਸਕਦੇ, ਨਹੀਂ ਤਾਂ ਆਪਣਾ ਪਿੰਡ ਬਰਕੰਦੀ, ਮੁਕਤਸਰ ਜ਼ਿਲ੍ਹਾ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
ਬਠਿੰਡਾ ਰੋਡ ਤੋਂ ਵੀ ਗੇਟ ਕੋਲੋਂ ਸੜਕ ਮੁੜਦੀ ਹੈ ਤੇ ਮਲੋਟ ਰੋਡ ਤੋਂ ਵੀ ਗੇਟ ਕੋਲੋਂ ਸੜਕ ਮੁੜਦੀ।
ਹਾਂਜੀ ਬਾਈ। ਠੀਕ ਹੈ ਬਾਈ।
ਕਿਸੇ ਨੂੰ ਪੁੱਛ ਲਓ ਵੀ ਬਰਕੰਦੀ ਜਾਣਾ, ਬਰਕੰਦੀ ਮੁਕਤਸਰ ਵਾਲੀ ਹੈ, ਨਾ ਕਿ ਜੈਤੋ ਵਾਲੀ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ। ਠੀਕ ਹੈ ਬਾਈ। ਤੇ ਕੰਟੈਕਟ ਨੰਬਰ ਬਾਈ ਕਿਹੜੇ ਸੰਪਰਕ ਕਰਨ ਜੇ ਕੋਈ ਬਰਕੰਦੀ ਆਵੇ ਬੰਦਾ?
ਕੰਟੈਕਟ ਨੰਬਰ ਮੇਰੇ ਵਾਲੇ ਤੇ ਕਰ ਲੈਣ ਬਾਈ, ਅਠਾਨਵੇਂ ਇੱਕ ਪਚਵੰਜਾ ਜ਼ੀਰੋ ਛਿਆਲੀ ਪੰਤਾਲੀ।
ਹਾਂਜੀ ਬਾਈ। ਠੀਕ ਹੈ ਬਾਈ।
ਸੁਬਾਹ ਅੱਠ ਵਜੇ ਤੋਂ ਬਾਅਦ ਫੋਨ ਲਾਉਣ ਬਾਈ ਤੇ ਰਾਤ ਨੂੰ ਅੱਠ ਵਜੇ ਤੋਂ ਪਹਿਲਾਂ।
ਹਾਂਜੀ ਬਾਈ। ਠੀਕ ਹੈ ਬਾਈ।
ਉਹ ਤੋਂ ਬਾਅਦ ਸੌਣਾ ਵੀ ਹੁੰਦਾ ਬਾਈ।
ਹਾਂਜੀ ਬਾਈ।
ਤੇ ਫੋਨ ਉਹੀ ਲੈਣ ਜਿਨ੍ਹਾਂ ਨੇ ਲੈਣਾ, ਸਵਾਦ ਲੈਣ ਵਾਲੇ ਬਾਈ ਫੋਨ ਨਾ ਲਾਉਣ, ਹੱਥ ਜੋੜ ਕੇ ਬੇਨਤੀ ਆ।
ਠੀਕ ਹੈ ਬਾਈ। ਹਾਂਜੀ ਬਾਈ, ਬਹੁਤ ਬਹੁਤ ਮਿਹਰਬਾਨੀ ਭਰਾ।
ਓਕੇ ਜੀ।